Opportunity ਇੱਕ ਇਹੋ ਜਿਹੀ ਚੀਜ਼ ਆ, ਹਰ ਇੱਕ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਜ਼ਰੂਰ ਮਿਲਦੀ ਆ ਆਪਣੀ ਲਾਈਫ ਨੂੰ ਚੇਂਜ ਕਰਨ ਲਈ। ਪਰ ਜਦੋਂ ਸਾਡੀ ਲਾਈਫ ਦੇ ਵਿੱਚ opportunity ਆਉਂਦੀ ਆ ਤਾਂ ਸਾਡੇ ਸਾਹਮਣੇ ਬਹੁਤ ਤਰ੍ਹਾਂ ਦੇ ਚੈਲੰਜ ਹੁੰਦੇ ਆ। ਅਸੀਂ ਉਹਨਾਂ ਲੋਕਾਂ ਤੋਂ ਸਲਾਹ ਲੈਂਦੇ ਆ ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਖੁਦ ਫੇਲ ਹੋਏ ਹੁੰਦੇ ਆ, ਸਾਨੂੰ ਫੇਲੀਅਰ ਸਲਾਹਾਂ ਦਿੰਦੇ ਆ। ਅਗਰ ਮੈਂ ਆਪਣੇ ਕੈਰੀਅਰ ਦੀ ਸ਼ੁਰੂਆਤ ਟਾਈਮ ਦੀ ਗੱਲ ਕਰਦਾ, ਜਦੋਂ ਮੈਂ ਆਪਣਾ ਸਟਾਰਟਅਪ ਕਰਨਾ ਸੀ ਤਾਂ ਮੈਨੂੰ ਬੜੇ ਲੋਕਾਂ ਨੇ ਰਾਏ ਦਿੱਤੀ, ਬੜੇ ਲੋਕਾਂ ਨੇ ਸਲਾਹ ਦਿੱਤੀ ਕਿ ਬਰਬਾਦ ਹੋ ਜਾਏਗਾ, ਕੁਝ ਨਹੀਂ ਬਣਨਾ, ਦੁਨੀਆ ਭਰ ਦੀ ਨੈਗੇਟਿਵਿਟੀ। ਪਰ ਮੇਰੇ ਦਿਮਾਗ ਦੇ ਵਿੱਚ ਇੱਕੋ ਹੀ ਚੀਜ਼ ਸੀ ਕਿ ਜਸਵੀਰ, ਅਗਰ ਤੂੰ ਅੱਜ ਆਪਣੀ ਜ਼ਿੰਦਗੀ ਦਾ ਫੈਸਲਾ ਨਹੀਂ ਲੈਂਦਾ ਤਾਂ ਸ਼ਾਇਦ ਤੂੰ ਜ਼ਿੰਦਗੀ ਭਰ ਅਫਸੋਸ ਕਰਦਾ ਰਹੇਗਾ ਕਿ ਕਾਸ਼ ਮੈਂ ਕੁਝ ਕਰ ਲੈਂਦਾ ਜਦੋਂ ਮੈਨੂੰ ਮੌਕਾ ਮਿਲਿਆ ਸੀ, ਜਦੋਂ ਮੈਨੂੰ ਚਾਂਸ ਮਿਲਿਆ ਸੀ। ਤਾਂ ਮੈਂ ਉਸ ਚਾਂਸ ਨੂੰ ਗਵਾਇਆ ਨਹੀਂ, ਮੈਂ ਆਪਣੀ ਜ਼ਿੰਦਗੀ ਨੂੰ ਅਜ਼ਮਾਇਆ, ਮੈਂ ਉਸ ਚਾਂਸ ਨੂੰ ਗ੍ਰੈਬ ਕੀਤਾ, ਮਿਹਨਤ ਕੀਤੀ। ਅੱਜ ਰੱਬ ਦੀ ਕਿਰਪਾ ਨਾਲ ਵਧੀਆ ਗਰੋਥ ਹੋ ਰਹੀ ਆ। ਅੱਜ ਮੈਂ ਟ੍ਰਿਪ ਦੇ ਉੱਤੇ ਆਇਆ ਹੋਇਆ ਘੁੰਮਣ ਲਈ, ਇੰਜੋਏ ਕਰ ਰਿਹਾ ਆਪਣੀ ਲਾਈਫ ਨੂੰ, ਜ਼ਿੰਦਗੀ ਨੂੰ ਜੀ ਰਹੇ ਹਾਂ, ਕੱਟ ਨਹੀਂ ਰਹੇ।